ਉਹ ਸਭ ਤੋਂ ਵਧੀਆ ਗੱਲ ਤਾਂ ਇਹ ਆ ਵੀ ਚੀਜ਼ ਲੈਣ ਤੋਂ ਪਹਿਲਾਂ ਚੀਜ਼ ਆਪ ਇੱਕ ਵਾਰੀ ਜਿੰਨਾ ਚਿਰ ਬੰਦਾ ਅੱਖੀਂ ਦੇਖਦਾ ਨਹੀਂ, ਤਾਂ ਚੀਜ਼ ਦੀ ਕੁਆਲਿਟੀ ਦਾ ਨਾ ਪਤਾ ਲੱਗੇ ਨਾ ਬੰਦੇ ਦਾ ਪਤਾ ਲੱਗੇ ਨਾ।
ਜੀ, ਬਿਲਕੁਲ ਜੀ।
ਸੋ ਜਿਹੜੀ ਫੇਸ ਟੂ ਫੇਸ ਹੀ ਮਿਲ ਕੇ ਡੀਲ ਸਭ ਤੋਂ ਬੈਸਟ ਰਹਿੰਦੀ ਹੈ।
ਠੀਕ ਹੈ ਜੀ।
ਹਾਂਜੀ, ਇਹ ਮਰਸੀਡੀਜ਼ ਦੀ ਸੀ ਕਲਾਸ, ਇਹ ਮੈਨੂਅਲ ਟਰਾਂਸਮਿਸ਼ਨ ਚ ਜਿਹੜੀ ਕਿ ਬਹੁਤ ਘੱਟ ਮਿਲਦੀ ਮਾਰਕੀਟ 'ਚ।
ਕਿਹੜੀ? ਜੀ, ਠੀਕ ਹੈ ਜੀ।
ਤੇ ਆਫਟਰ ਮਾਰਕੀਟ ਅਲੋਏ ਟਾਇਰ ਬੰਦੇ ਨੇ ਕਸਟਮਾਈਜ਼ ਕੀਤੇ ਹੋਏ ਨੇ।
ਜੀ,
ਤੇ ਸਾਰੀ ਗੱਡੀ ਵੈਲ ਮੇਨਟੇਨ ਆ, ਕੋਈ ਖਰਚਾ ਨਹੀਂ ਗੱਡੀ ਦੇ।
ਠੀਕ ਹੈ ਜੀ।
ਆਲ ਓਰੀਜਨਲ ਆਲਮੋਸਟ ਫਰੰਟ ਸ਼ੀਸ਼ੇ ਤੱਕ ਨਾਲ ਦਾ।
ਤੇ ਦੋਸਤੋ varna ਆ ਗਈ ਨਵੀਂ ਸ਼ੇਪ ਦੀ।
ਦੋ ਨਵੀਂ ਸ਼ੇਪ ਦੀ 2020 ਮਾਡਲ।
ਤੇ ਬਾਈ ਜੀ ਮਾਡਲ ਕਿਹੜਾ ਜੀ ਇਹ?
ਇਹ 2020 ਮਾਡਲ ਆ ਵੀਰੇ, SX model ਆ, ਡੀਜ਼ਲ ਚ ਆਟੋਮੈਟਿਕ।
2020 ਮਾਡਲ ਆ ਦੋਸਤੋ।
ਇਹ varna 2019 ਮਾਡਲ, ਪੈਟਰੋਲ ਦੀ, 25,000 ਚੱਲੀ, ਫਸਟ ਓਨਰ ਕਾਰ, 9.5 ਲੱਖ।
ਠੀਕ ਹੈ ਜੀ।
ਇਹ 18 ਮਾਡਲ, 18 ਮਾਡਲ ਮੈਨੂਅਲ ਟਰਾਂਸਮਿਸ਼ਨ ਚ ਡੀਜ਼ਲ ਸਨਰੂਫ ਵਾਲੀ, ਟੌਪ ਮਾਡਲ ਤਾਂ ਅਮੇਜ਼ ਵੀਰੇ, ਕੋਈ ਘੱਟ ਬਜਟ ਵਾਲਾ ਮੇਰਾ ਵੀਰ।
ਲੁਧਿਆਣਾ ਨੰਬਰ ਹੈ ਜੀ। ਠੀਕ ਹੈ ਜੀ। ਜੀ ਜੀ,
ਸਾਰੀ ਕਾਰ ਓਰੀਜਨਲ 2013 ਮਾਡਲ ਦੀ, 78,000 ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ ਜੀ। ਜੀ
ਕਾਰ ਹੈ ਵੋਕਸਵੈਗਨ ਦੀ ਵੈਂਟੋ।
ਜੀ, ਕਿਹੜਾ ਮਾਡਲ ਹੈ ਜੀ ਇਹ?
ਇਹ 2016 ਮਾਡਲ ਹੈ, ਹਾਈ ਲਾਈਨ ਮਾਡਲ ਆ, ਵੇਰੀਐਂਟ ਟੌਪ ਆ। ਸਕਾਰਪੀਓ ਆ ਗਈ ਮਹਿੰਦਰਾ ਦੀ S series ਨਵੇਂ ਵਾਲੀ, ਜਿਹੜੀ 14 ਚ ਸਟਾਰਟਿੰਗ ਚ ਸ਼ੁਰੂ ਹੋਈ ਹੈ ਜਦੋਂ S series, S8 variant ਹੈ ਇਹਦਾ, 2014।
ਠੀਕ ਹੈ ਜੀ। ਜੀ, ਮਾਡਲ ਕਿਹੜਾ ਜੀ ਇਹ? 2014। ਠੀਕ ਹੈ ਜੀ।
ਹਾਂਜੀ, ਅੱਗੇ ਆ ਗਈ ਆਪਣੇ ford figo।
ਕਿਹੜੀ ਹੈਗੀ ਜੀ? ਹਾਂਜੀ, ਆ ਦੋਸਤੋ ford figo ਆ ਗਈ ਅੱਗੇ।
ਇਹ ਸਸਤੇ ਬਜਟ 'ਚ ਫਿਗੋ, ਜਿਹੜਾ ਫਿਗੋ ਦਾ ਮਤਲਬ ਕਿ ਅਸੀਂ ਚਾਹੁੰਦੇ ਵੀ ਖਾਸ ਕੋਈ ਕਸਟਮਰ ਜਿਹੜਾ ਪਿਆਰ ਕਰਦਾ ਉਹ ਫਿਗੋ ਕਾਰ ਨੂੰ ਸਪੈਸ਼ਲ।
ਜੀ,
ਸੀ ਕਲਾਸ ਹੈ, 2013 ਮਾਡਲ।
ਠੀਕ ਹੈ ਜੀ।
ਇਹ BMW ਦੀ X1, ਇਹ 7 ਸੀਟਰ ਚ ਫੈਮਿਲੀ ਕਾਰ ਮਿਲੇ, ਜਿਹੜਾ ਕੋਈ ਵੀ ਫੈਮਿਲੀ ਕਾਰ ਦੇਖਦਾ।
ਆ ਦੋ ਜੀ, ਠੀਕ ਹੈ ਜੀ।
2014 ਦਸੰਬਰ ਦਾ ਮਾਡਲ ਆ, ਨਵੀਂ ਸ਼ੇਪ ਹੈ। ਇਹਨੂੰ ਕਹਿੰਦੇ B Max।
ਠੀਕ ਹੈ ਜੀ। ਜੀ,
ਇਹ pika ਜਿਹਨੇ ਵੀ ਲੈਣਾ ਵੀ ਥੋੜਾ ਬਹੁਤਾ ਫੈਮਿਲੀ ਵੀ ਯੂਜ਼ ਆ ਜਾਂਦੀ। ਅੱਗੇ ਆ ਗਈ ਵੀਰੇ ਸਕਾਰਪੀਓ 2018 ਮਾਡਲ S11, ਜਿਹੜੀ 18 ਚ ਨਵੀਂ ਹੈ।
ਠੀਕ ਹੈ ਜੀ। ਜੀ,
ਇਹ ਹੈਗੀ ਹੈ ਸਾਡੇ ਕੋਲੇ ਟੋਇਟਾ ਦੀ ਇਟਿਓਸ, ਬਹੁਤ ਅੱਛੀ ਫੈਮਿਲੀ ਵੀਰ ਨੇ endeavor ਦਾ ਸ਼ੌਂਕ ਪੂਰਾ ਕਰਨਾ।
ਟੋ ਜੀ। ਹਾਂਜੀ ਜੀ,
2009 ਮਾਡਲ ਦੀ endeavor ਹੈ।
ਠੀਕ ਹੈ ਜੀ।
ਇਹ ਵੀ 300 2020 ਰਜਿਸਟਰਡ ਕਾਰ।
ਜੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਇਕਬਾਲ ਸਿੰਘ ਹਾਜ਼ਰ ਹੋਇਆ ਇੱਕ ਨਵੀਂ ਵੀਡੀਓ ਲੈ ਕੇ। ਦੋਸਤੋ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਗੱਡੀਆਂ ਦੀ ਵੀਡੀਓ ਲੈ ਕੇ ਆਉਂਦੇ ਹੁੰਦੇ ਆ ਤੇ ਆਪਾਂ ਐਤਕੀ ਗੱਡੀਆਂ ਦੀ ਵੀਡੀਓ ਲੈ ਕੇ ਆਏ ਆ। ਅੱਜ ਆਪਾਂ ਖੜੇ ਆ ਲੁਧਿਆਣਾ imperial car bazar Ludhiana ਵਿਖੇ ਤੇ ਅੱਜ ਆਪਣੇ ਨਾਲ ਵੀਰ ਜੀ ਹੋਣਗੇ ਸਤਨਾਮ ਸਿੰਘ ਹੋਣੀ। ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਕੱਲੀ ਕੱਲੀ ਗੱਡੀ ਦੀ ਡਿਟੇਲ ਪੁੱਛਾਂਗੇ। ਬਣੇ ਰਹੋ ਤੁਸੀਂ ਸਾਡੇ ਨਾਲ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਆਪਾਂ ਤੁਹਾਡੇ ਬਜਟ ਦੀਆਂ ਗੱਡੀਆਂ ਲੈ ਕੇ ਆਵਾਂਗੇ ਤੇ ਕੱਲੀ ਕੱਲੀ ਗੱਡੀ ਦੀ ਡਿਟੇਲ ਲਵਾਂਗੇ। ਆਓ ਕਰਦੇ ਹਾਂ ਗੱਲਬਾਤ। ਬਾਈ ਜੀ, ਆਪਾਂ ਨੂੰ ਪਹਿਲਾਂ ਤਾਂ ਆਪਣੀ ਲੋਕੇਸ਼ਨ ਦੱਸੋ ਕੀ ਹੈ ਜੀ।
ਲੋਕੇਸ਼ਨ ਆਪਣੀ ਵੀਰੇ ਇਹ ਲੁਧਿਆਣੇ 'ਚ ਪੈਂਦਾ, ਇਹ ਵਾਲੀ ਚੌਂਕ ਫਿਰੋਜ਼ਪੁਰ ਰੋਡ ਦੇ ਉੱਤੇ।
ਠੀਕ ਹੈ ਜੀ।
ਕਾਰ ਬਾਜ਼ਾਰ ਲਈ ਸਾਰੇ ਮਤਲਬ ਕਿ ਸਾਰੇ ਹਰ ਟਾਈਮ ਹਾਈਲਾਈਟ ਰਹਿੰਦਾ ਏਰੀਆ।
ਜੀ,
ਇੱਥੇ ਵੱਡਾ ਕਾਰ ਬਾਜ਼ਾਰ ਲੱਗਦਾ ਸੰਡੇ ਨੂੰ, ਤੇ ਹੁਣ ਉਸ ਤੋਂ ਵੀ ਵੱਡਾ ਬਾਜ਼ਾਰ ਇਹ ਰੈਗੂਲਰ 7 ਡੇ ਓਪਨ ਹੋ ਗਿਆ, ਬਿੱਗ ਕਾਰ ਬਾਜ਼ਾਰ ਦੇ ਨਾਂ ਤੋਂ ਜਾਣਿਆ ਜਾਂਦਾ।
ਹਾਂਜੀ ਜੀ। ਵੈਸੇ ਤਾਂ ਬਾਈ ਜੀ ਜਿਵੇਂ ਮੇਰਾ ਵੀ ਹੁਣ ਤੁਹਾਡੇ ਨਾਲ ਸਾਲ ਤੋਂ ਵਾਹ ਵਾਸਤਾ ਹੈਗਾ ਵਾ, ਪਰ ਫਿਰ ਵੀ ਜਿਹੜੇ ਆਪਣੇ ਭਰਾ ਨਵੇਂ ਜੁੜੇ ਆ ਉਹਨਾਂ ਨੂੰ ਦੱਸਣਾ ਵਾ ਵੀ ਤੁਹਾਡੇ ਤੇ ਕਿੱਦਾਂ ਬਲੀਵ ਕਰਨ ਜੀ।
ਹਾਂਜੀ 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 ਜੀ,
ਜੇ ਕਿਸੇ ਵੀਰ ਨੇ ਜਿੰਨੀਆਂ ਆਪਾਂ ਗੱਡੀਆਂ ਦਿਖਾਈਆਂ, ਕੋਈ ਵੀ ਗੱਡੀ ਪਸੰਦ ਆਉਂਦੀ ਉਹਨਾਂ ਨੂੰ, ਉਹਨਾਂ ਨੇ ਗੱਡੀ ਆਪਣੇ ਤੋਂ ਪਰਚੇਜ ਕਰਨੀ ਤੇ ਉਹ ਤੁਹਾਡੇ ਤੇ ਕਿੱਦਾਂ ਬਲੀਵ ਕਰਨ ਜੀ?
ਹਾਂਜੀ ਹਾਂਜੀ ਹਾਂਜੀ। ਸਾਡੇ ਆਫਿਸ 'ਚ ਆਓ, ਸਭ ਤੋਂ ਵਧੀਆ ਗੱਲ ਤਾਂ ਇਹ ਆ ਵੀ ਚੀਜ਼ ਲੈਣ ਤੋਂ ਪਹਿਲਾਂ ਚੀਜ਼ ਆਪ ਇੱਕ ਵਾਰੀ ਜਿੰਨਾ ਚਿਰ ਬੰਦਾ ਅੱਖੀਂ ਦੇਖਦਾ ਨਹੀਂ, ਤਾਂ ਚੀਜ਼ ਦੀ ਕੁਆਲਿਟੀ ਦਾ ਨਾ ਪਤਾ ਲੱਗੇ ਨਾ ਬੰਦੇ ਦਾ ਪਤਾ ਲੱਗੇ ਨਾ।
ਜੀ, ਬਿਲਕੁਲ ਜੀ।
ਸੋ ਜਿਹੜੀ ਫੇਸ ਟੂ ਫੇਸ ਹੀ ਮਿਲ ਕੇ ਡੀਲ ਸਭ ਤੋਂ ਬੈਸਟ ਰਹਿੰਦੀ ਹੈ।
ਠੀਕ ਹੈ ਜੀ।
ਹਾਂਜੀ,
ਤੇ ਦੋਸਤੋ ਤੁਸੀਂ
ਇੰਪੀਰੀਅਲ ਕਾਰ ਦੇ ਨਾਂ ਤੇ ਆਪਣਾ ਬਿੱਗ ਕਾਰ ਬਾਜ਼ਾਰ ਦੇ ਅੰਦਰ ਆਫਿਸ ਹੈਗਾ।
ਠੀਕ ਹੈ ਜੀ।
ਹਾਂਜੀ,
ਤੇ ਦੋਸਤੋ ਤੁਸੀਂ ਤੁਹਾਨੂੰ ਕੱਲੀ ਕੱਲੀ ਗੱਡੀ ਦੀ ਅੱਜ ਵੀਡੀਓ ਦਿਖਾਵਾਂਗੇ, ਡਿਟੇਲ ਦਵਾਂਗੇ ਤੇ ਕੋਈ ਵੀ ਤੁਹਾਡੀ ਗੱਡੀ ਪਸੰਦ ਆਉਂਦੀ ਹੈ ਤੁਹਾਨੂੰ, ਵੀਰੇ ਹੁਣਾਂ ਨਾਲ ਸੰਪਰਕ ਕਰ ਸਕਦੇ ਆ। ਤੇ ਬਹੁਤ ਵਧੀਆ ਇਹਨਾਂ ਦਾ ਕੰਮ ਵੀਰੇ ਹੁਣਾਂ ਦਾ, ਤੇ ਕੱਲੀ ਕੱਲੀ ਗੱਡੀ ਦੀ ਤੁਹਾਨੂੰ ਡਿਟੇਲ ਦਵਾਂਗੇ ਜੀ।
ਸਭ ਤੋਂ ਪਹਿਲੀ ਕਾਰ ਆਪਣੇ ਕੋਲੇ ਇਹ varna 2019 model, petrol ਦੀ, 25,000 ਚੱਲੀ।
ਠੀਕ ਹੈ ਜੀ।
ਫਸਟ ਓਨਰ ਕਾਰ, 9.5 ਲੱਖ ਰੁਪਏ ਦੀ।
ਜੀ ਆ ਦੋਸਤੋ, ਤੁਸੀਂ ਦੇਖ ਸਕਦੇ ਆ।
ਗੱਡੀ ਬਿਲਕੁਲ ਨਵੀਂ, ਬ੍ਰਾਂਡ ਨਿਊ ਕਾਰ।
ਇਹ ਜਲੰਧਰ ਨੰਬਰ ਹੈ ਜੀ?
ਜਲੰਧਰ ਨੰਬਰ ਆ, ਓਰੀਜਨਲ ਕਾਰ ਆ ਵੀਰੇ।
ਦੋਸਤੋ, ਗੱਡੀ ਤੁਸੀਂ ਦੇਖ ਸਕਦੇ ਆ।
ਹਜੇ ਤੱਕ ਕਸਟਮਰ ਨੇ ਮਤਲਬ ਕਿ ਲਿਫਾਫੇ ਵੀ ਨਹੀਂ ਸੀਟਾਂ ਤੋਂ ਲਾਏ ਹੈਗੇ।
ਜੀ।
ਆ ਦੇਖੋ, ਇੰਟੀਰੀਅਰ ਦੀ ਬਿਲਕੁਲ ਨਵੀਂ ਕਾਰ।
ਦੋਸਤੋ, ਤੁਸੀਂ ਦੇਖ ਸਕਦੇ ਆ, ਜਮਾਂ ਬਿਲਕੁਲ ਸ਼ੋਰੂਮ ਕੰਡੀਸ਼ਨ ਕਹਿ ਸਕਦੇ ਆ ਗੱਡੀ ਨੂੰ। ਗੱਡੀ ਬਹੁਤ ਚੰਗੀ ਸਾਫ ਸੁਥਰੀ ਆ, ਕੰਪਨੀ ਵਾਲੇ ਲਾਏ ਲੱਗਿਆ, ਟਾਇਰ ਟੱਪਾ ਬਹੁਤ ਵਧੀਆ ਲੱਗਿਆ ਗੱਡੀ ਨੂੰ।
ਪੇਂਟ ਦੀ ਸਾਰੀ ਓਰੀਜਨਲ, ਸਿਰਫ 25,000 ਕਿਲੋਮੀਟਰ ਚੱਲੀ ਹੈ।
ਠੀਕ ਹੈ ਜੀ। ਤੇ ਬਾਕੀ ਤੁਸੀਂ ਅੰਦਰੋਂ ਇੰਟੀਰੀਅਰ ਚੈੱਕ ਕਰੋ, ਇੰਟੀਰੀਅਰ ਗੱਡੀ ਬਹੁਤ ਵਧੀਆ।
ਹਾਂਜੀ, SX model ਹੈ ਇਹ, ਵਿਦਆਊਟ ਸਨਰੂਫ ਹੈ।
ਤੇ ਬਾਈ ਜੀ, ਜੇ ਕੋਈ ਗੱਡੀ ਪਸੰਦ ਆਉਂਦੀ ਆ ਤਾਂ ਜਿਹੜਾ ਆਪਣਾ ਫਾਈਨੈਂਸ ਦੀ ਸੁਵਿਧਾ ਆਪਣੇ ਨੂੰ?
ਫਾਈਨੈਂਸ ਬਿਲਕੁਲ ਹੈਗਾ ਵੀਰੇ, ਹਰੇਕ ਬੈਂਕ ਤੋਂ, ਜਿਹੜੀ ਬੈਂਕ ਤੋਂ ਕਸਟਮਰ ਚਾਹੁੰਦਾ ਉਹ ਤੋਂ ਵੀ ਕਰਾ ਦਾਂਗੇ।
ਠੀਕ ਹੈ ਜੀ, ਫਾਈਨੈਂਸ ਤੁਸੀਂ ਕਰਵਾ ਕੇ ਦੇ। ਠੀਕ ਹੈ ਜੀ।
ਇੱਕ ਸਾਡਾ ਪਰਸਨਲ ਵੀ ਉਹ ਹੁੰਦਾ ਵੀ ਮਤਲਬ ਅਸੀਂ ਆਪਦੇ ਆਪ ਨੂੰ ਕਸਟਮਰ ਨੂੰ ਸੁਜੈਸਟ ਕਰਦੇ ਹਾਂ ਉਹਦੀ ਪ੍ਰੋਫਾਈਲ ਦੇ ਅਕੋਰਡਿੰਗ।
ਜੀ।
ਦੋਨੇ ਚੀਜ਼ਾਂ ਹੋ ਜਾਂਦਾ ਫਾਈਨਾਂਸ ਜਿਹੜੀ ਬੈਂਕ ਤੋਂ ਕਹੇਂਗੇ।
ਠੀਕ ਹੈ ਜੀ। ਤੇ ਬਾਕੀ ਜਿੰਨਾ ਹੀ ਆਪਾਂ ਰੇਟ ਦੱਸਿਆ ਵਾ, ਉਹ ਤੋਂ ਨੈਗੋਸ਼ੀਏਬਲ?
ਉਹ ਔਨ ਟੇਬਲ ਆ ਵੀਰੇ, ਨੈਗੇਟਿਵ।
ਠੀਕ ਹੈ ਜੀ।
ਹਾਂਜੀ।
ਦੋਸਤੋ, ਤੁਸੀਂ ਬਣੇ ਰਹੋ, ਗੱਡੀਆਂ ਤੁਹਾਨੂੰ ਬਹੁਤ ਘੈਂਟ ਘੈਂਟ ਦਿਖਾਉਣੀਆਂ ਵਾ ਤੇ ਹਰੇਕ ਤੁਹਾਡੇ ਮਤਲਬ ਦੀ ਗੱਡੀ ਦਿਖਾਵਾਂਗੇ ਆਪਾਂ।
ਹਾਂਜੀ, ਇਹ ਹੈਗੀ ਮਰਸੀਡੀਜ਼ ਦੀ ਸੀ ਕਲਾਸ।
ਤੇ ਆ ਜਾਓ ਜੀ। ਹਾਂਜੀ, ਅੱਗੇ ਕਿਹੜੀ? ਜੀ।
ਇਹ ਮੈਨੂਅਲ ਟਰਾਂਸਮਿਸ਼ਨ ਚ ਆ, ਜਿਹੜੀ ਕਿ ਬਹੁਤ ਘੱਟ ਮਿਲਦੀ ਮਾਰਕੀਟ 'ਚ।
ਠੀਕ ਹੈ ਜੀ।
ਤੇ ਆਫਟਰ ਮਾਰਕੀਟ ਅਲੋਏ ਟਾਇਰ ਬੰਦੇ ਨੇ ਕਸਟਮਾਈਜ਼ ਕੀਤੇ ਹੋਏ ਨੇ।
ਜੀ।
ਤੇ ਸਾਰੀ ਗੱਡੀ ਵੈਲ ਮੇਨਟੇਨ ਆ, ਕੋਈ ਖਰਚਾ ਨਹੀਂ ਗੱਡੀ ਦੇ।
ਠੀਕ ਹੈ ਜੀ।
ਆਲ ਓਰੀਜਨਲ, ਆਲਮੋਸਟ ਫਰੰਟ ਸ਼ੀਸ਼ੇ ਤੱਕ ਨਾਲ ਦਾ।
ਠੀਕ ਹੈ ਜੀ।
90,000 ਕਿਲੋਮੀਟਰ ਚੱਲੀ ਹੋਈ ਹੈ।
ਜੀ, ਮਾਡਲ ਕਿਹੜਾ ਜੀ ਇਹ?
2008 ਮਾਡਲ ਹੈ ਜੀ ਇਹ। ਇਹ 5 ਸਾਲ ਦੀ ਪਾਸਿੰਗ ਦਾ ਨਾਲ ਮਿਲੂ।
2008 ਮਾਡਲ ਜੀ।
ਇਸ ਸਾਲ ਪਾਸਿੰਗ ਐਕਸਪਾਇਰ ਹੋਈ ਹੈ ਜੀ।
ਠੀਕ ਹੈ ਜੀ।
5 ਸਾਲ ਐਕਸਟੈਂਡ ਹੋ ਕੇ ਮਿਲੂਗੀ।
ਜੀ।
ਤੇ ਆਪਣਾ ਗੱਡੀ ਦੇਖ ਸਕਦੇ ਹੋ, ਮੈਨੂਅਲ ਟਰਾਂਸਮਿਸ਼ਨ।
ਦੋਸਤੋ, ਗੱਡੀ ਬਹੁਤ ਚੰਗੀ ਕੰਡੀਸ਼ਨ ਦੀ ਆ ਤੇ ਬਹੁਤ ਸਾਫ ਸੁਥਰੀ ਆ, ਦੇਖ ਸਕਦੇ ਆ ਤੁਸੀਂ। ਤੇ ਬਾਕੀ ਬਾਈ ਹੁਣਾਂ ਨੇ ਆਪਾਂ ਨੂੰ ਦੱਸਿਆ ਵੀ ਔਰ ਓਰੀਜਨਲ ਗੱਡੀ ਆ ਤੇ ਤੁਹਾਨੂੰ ਇੰਟੀਰੀਅਰ ਵੀ ਦਿਖਾਉਂਦੇ ਆ ਗੱਡੀ ਦਾ।
ਇਹ ਰੇਡ ਕਲਰ ਬਹੁਤ ਸੋਹਣਾ।
ਬਾਈ ਜੀ, ਕੀ ਡਿਮਾਂਡ 'ਚ ਆ ਗੱਡੀ ਜੀ ਇਹ?
ਇਹ ਵੀਰੇ ਕਾਰ ਦੇ ਦਾਂਗੇ ਆਪਾਂ 4 ਲੱਖ ਰੁਪਏ ਦੀ।
ਠੀਕ ਹੈ ਜੀ। ਬਾਕੀ ਮੌਕੇ ਤੇ
ਸਸਤੇ ਬਜਟ 'ਚ ਮਰਸੀਡੀਜ਼ ਦਾ ਸ਼ੌਂਕ ਜਿਹਨੇ, ਮੈਨੂਅਲ ਜਿਵੇਂ varna ਲੋਕ ਆਮ ਲੈ ਲੈਂਦੇ ਨੇ, ਫੋਰਡ ਲੈ ਲਈ, ਉਹ ਲੈ ਲਈ।
ਹਾਂਜੀ।
ਪਰ ਇੱਕ ਮਰਸੀਡੀਜ਼ ਦਾ ਜਿਹੜਾ ਸਟੇਟਸ ਆ, ਮਰਸੀਡੀਜ਼ ਦਾ ਹੀ ਰਹਿੰਦਾ ਹਮੇਸ਼ਾ।
ਬਿਲਕੁਲ ਜੀ, ਬਿਲਕੁਲ।
ਔਰ ਨਵੀਂ ਜਨਰੇਸ਼ਨ 'ਚ 2008 ਤੋਂ ਲੈ ਕੇ 14 ਤੱਕ ਇਹਦੀ ਇਹੀ ਜਨਰੇਸ਼ਨ ਚੱਲੀ ਹੈ।
ਠੀਕ ਹੈ ਜੀ।
ਹਾਂਜੀ।
ਜੀ ਤੇ ਹਾਂਜੀ,
ਸੈਕਿੰਡ ਤੀਜੀ ਕਾਰ ਆਪਣੇ ਕੋਲ varna ਦੁਬਾਰਾ, ਦੋ ਨਵੀਂ ਸ਼ੇਪ ਦੀ, 2020 ਮਾਡਲ।
ਠੀਕ ਹੈ ਦੋਸਤੋ, varna ਆ ਗਈ ਨਵੀਂ ਸ਼ੇਪ ਦੀ। ਤੇ ਬਾਈ ਜੀ, ਮਾਡਲ ਕਿਹੜਾ ਜੀ ਇਹ?
ਇਹ 2020 ਮਾਡਲ ਹੈ ਵੀਰੇ, SX model ਹੈ, ਡੀਜ਼ਲ 'ਚ ਆਟੋਮੈਟਿਕ।
2020 ਮਾਡਲ ਆ ਦੋਸਤੋ। ਜੀ, ਬਹੁਤ ਘੈਂਟ ਗੱਡੀ ਆ ਦੋਸਤੋ, ਇਹ ਵੀ ਬਹੁਤ ਚੰਗੀ ਕੰਡੀਸ਼ਨ ਦੀ ਗੱਡੀ ਆ ਤੇ ਨਵੀਂ ਲੁੱਕ ਤੁਸੀਂ ਕਹਿ ਸਕਦੇ ਆ ਗੱਡੀ ਨੂੰ।
ਸਾਰੀ ਕਾਰ ਓਰੀਜਨਲ ਆ। ਖੋਲੋ, ਇਹਦੀ ਚਾਬੀ ਆ ਰਹੀ, ਆਹੀ ਆਈ ਹੈ। ਆਹ ਦੇ
ਤੇ ਲਾਏ ਕੰਪਨੀ ਵਾਲੇ ਆ, ਟਾਇਰ ਟੱਪਾ ਬਹੁਤ ਵਧੀਆ ਗੱਡੀ ਦਾ, ਖੜਾਵਾ ਦੋਸਤੋ ਬਹੁਤ ਵਧੀਆ। ਸਨਰੂਫ ਵਾਲਾ ਮਾਡਲ ਹੈ ਜੀ ਇਹ?
ਸੰਦੂਫ ਵਾਲਾ, ਸੰਦੂਫ ਵਾਲਾ ਮਾਡਲ ਹੈ।
ਜੀ। ਤੇ ਕੀ ਪ੍ਰਾਈਸ ਹੈ ਜੀ ਇਹਦਾ?
ਇਹ 12 ਲੱਖ ਰੁਪਏ ਦੀ ਵੀਰੇ।
ਠੀਕ ਹੈ ਜੀ। ਤੇ ਕਿਵੇਂ ਓਨਰ ਹੈ ਜੀ ਇਹ?
ਪਹਿਲੇ ਨਾ ਆਲਮੋਸਟ ਕਾਰਾਂ ਪਹਿਲੇ ਨਾਲ ਹੀ ਹੁੰਦੀਆਂ ਨੇ, ਪਰ ਦੂਜੇ ਤੀਜੇ ਵੀ ਅੱਜ ਕੱਲ੍ਹ ਟਰਾਂਸਫਰ ਨਾਰਮਲ ਹੈ ਤਾਂ ਹੁੰਦੀਆਂ ਰਹਿੰਦੀਆਂ ਕਾਰਾਂ ਦੇ ਵਿੱਚ।
ਪਹਿਲੇ ਨੌ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੇਨ ਤਾਂ ਕਾਰ ਦੀ ਕੁਆਲਿਟੀ ਵੀ ਕਾਰ ਵਧੀਆ ਹੋਣੀ ਚਾਹੀਦੀ ਹੈ, ਇਹ ਪਹਿਲੇ ਨਾਂ ਦੀ।
ਠੀਕ ਹੈ ਜੀ।
ਹਾਂਜੀ।
ਉਸ ਤੋਂ ਅੱਗੇ ਫੇਰ varna.
ਹਾਂਜੀ ਦੋਸਤੋ, ਫੇਰ ਅੱਗੇ varna ਆ ਗਈ, ਲੁਧਿਆਣਾ ਨੰਬਰ ਹੈ ਜੀ।
ਇਹ 2018 ਮਾਡਲ, 18 ਮਾਡਲ, ਮੈਨੂਅਲ ਟਰਾਂਸਮਿਸ਼ਨ ਚ, ਡੀਜ਼ਲ ਸਨਰੂਫ ਵਾਲੀ, Top model.
ਠੀਕ ਹੈ ਜੀ। ਜੀ।
ਹਾਂਜੀ, ਇਹ ਗੱਡੀ ਆਪਣਾ 9.25 ਲੱਖ ਰੁਪਏ ਡਿਮਾਂਡ ਹੈ।
ਠੀਕ ਹੈ ਜੀ।
ਬਾਕੀ ਜਿਹੜਾ ਫਾਈਨਲ ਰੇਟ ਆ, ਉਹ ਔਨ ਟੇਬਲ ਹੈ।
ਠੀਕ ਹੈ ਜੀ। ਦੋਸਤੋ, ਰੇਟ ਭਾਜੀ ਹੁਣੀ ਤੁਸੀਂ ਆਓਗੇ, ਗੱਡੀ ਦੇਖੋਗੇ, ਆਪ ਚੈੱਕ ਕਰੋਗੇ, ਪਸੰਦ ਕਰੋਗੇ, ਰੇਟ ਤੁਸੀਂ ਬੈਠ ਕੇ ਗੱਲਬਾਤ ਕਰ ਸਕਦੇ ਹੋ।
ਹਾਂ, ਗੱਡੀ ਦੇਖਣ ਤੋਂ ਬਾਅਦ ਜੋ ਤੁਹਾਡਾ ਮਾਨ ਤਾਨ ਆ ਮੌਕੇ ਤੇ।
ਭਾਜੀ ਹੁਣ ਤੁਹਾਨੂੰ ਖਾਲੀ ਨਹੀਂ ਵਾਪਸ ਜਾਣ ਦਿੰਦੇ, ਤੁਹਾਨੂੰ ਗੱਡੀ ਦੇ ਕੇ ਤੋਰਨਗੇ।
ਔਰ ਗੱਡੀ ਵੀ ਸਾਰੀਆਂ ਇੱਕ ਨੰਬਰ।
ਤੇ ਗੱਡੀ ਵੀ ਤੁਹਾਨੂੰ ਤਕਰੀਬਨ ਸਾਰੀ ਪੂਰੀਆਂ ਘੈਂਟ ਕਾਰਾਂ ਮਿਲਣਗੀਆਂ। ਆਹ ਗੱਡੀ ਦੇਖ ਸਕਦੇ ਹੋ ਤੁਸੀਂ, ਲਾਏ ਟਾਇਰ ਬਹੁਤ ਘੈਂਟ ਲੱਗਿਆ ਗੱਡੀ ਨੂੰ, ਦੇਖ ਸਕਦੇ ਆ। ਕੋਈ ਭਰਾ ਸ਼ੌਕੀਨ ਹੋਵੇ, ਲਾਏ ਲੂਏ ਲਵਾਉਣ ਦੀ ਜ਼ਰੂਰਤ ਨਹੀਂ, ਬਹੁਤ ਘੈਂਟ ਆ।
ਅਮੇਜ਼ ਦੀ ਚਾਬੀ ਲੰਬੀ ਕੱਢ ਲਈ।
ਹਾਂਜੀ ਬਾਈ ਜੀ, ਅੱਗੇ ਕਿਹੜੀ ਹੈਗੀ?
ਇਹ ਹੋਂਡਾ ਅਮੇਜ਼ ਵੀਰੇ, ਕੋਈ ਘੱਟ ਬਜਟ ਵਾਲਾ ਮੇਰਾ ਵੀਰ।
ਜੀ।
ਸਾਰੀ ਕਾਰ ਓਰੀਜਨਲ, 2013 ਮਾਡਲ ਦੀ, 78,000 ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ ਜੀ। ਜੀ।
ਇਹ ਆਪਾਂ ਦੇ ਦਾਂਗੇ 3.25 ਲੱਖ ਰੁਪਏ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਜੋ ਵੀ ਹੋਊਗਾ।
ਜੀ ਦੋਸਤੋ, 3.25 ਲੱਖ ਰੁਪਏ ਡਿਮਾਂਡ ਆ। ਗੱਡੀ ਇਹ ਵੀ ਬਹੁਤ ਘੈਂਟ ਆ, ਦੇਖ ਸਕਦੇ ਹੋ ਤੁਸੀਂ। ਕਿਹੜੇ ਓਨਰ ਆ ਜੀ ਇਹ?
ਇਹ ਦੂਜਾ ਓਨਰ ਹੈ ਜੀ।
ਦੂਜਾ ਓਨਰ ਆ, ਠੀਕ ਹੈ ਜੀ।
ਹਾਂਜੀ, ਖੋਲ ਤੇ ਅੰਦਰੋਂ ਖੋਲ ਤੇ।
ਇਹ ਮਾਡਲ ਕਿਹੜਾ ਜੀ ਇਹ?
2013 ਡੀਜ਼ਲ,
2013 ਡੀਜ਼ਲ ਜੀ, ਲੁਧਿਆਣਾ ਦਾ ਨੰਬਰ ਆ ਦੋਸਤੋ, ਤੁਸੀਂ ਦੇਖ ਸਕਦੇ ਆ। ਗੱਡੀ ਦਾ ਇੰਟੀਰੀਅਰ ਅੰਦਰੋਂ ਚੈੱਕ ਕਰ ਸਕਦੇ ਆ। ਬਾਕੀ ਟਾਇਰ ਟੱਪਾ ਵਧੀਆ ਲੱਗਿਆ ਤੇ ਬਹੁਤ ਸਾਫ਼ ਸੁਥਰੀ ਗੱਡੀ ਆ। ਕੋਈ ਵੀ ਭਰਾ ਦੇ ਗੱਡੀ ਪਸੰਦ ਆਉਂਦੀ ਹੈ ਤਾਂ ਬੈਠ ਕੇ ਗੱਲਬਾਤ ਕਰ ਸਕਦਾ।
Final on table.
ਹਾਂਜੀ, ਤੇ ਬਾਕੀ ਕਿਸੇ ਕਿਸੇ ਭਰਾ ਨੂੰ ਕੋਈ ਗੱਡੀ ਪਸੰਦ ਆਉਂਦੀ ਆ, ਫਾਈਨੈਂਸ ਭਾਜੀ ਹੁਣੀ ਕਰਵਾ ਕੇ ਵੀ ਦੇ ਦੇਣਗੇ ਤੁਹਾਨੂੰ, ਕੋਈ ਚੱਕਰ ਨਹੀਂ
ਜਿਹੜੀਆਂ ਗੱਡੀਆਂ ਦੇਖਣਗੇ ਤਾਂ ਤੁਹਾਨੂੰ ਜਿਹੜੀਆਂ ਵੀਡੀਓ ਦਿਖਾਉਣੀ ਦਿਖਾਈ ਦੇਣੀ। ਇਸ ਤੋਂ ਇਲਾਵਾ ਵੀ ਕਿਸੇ ਦੀ ਕੋਈ ਵੀ ਰਿਕੁਆਇਰਮੈਂਟ ਹੈ ਜਾਂ ਕਿਸੇ ਨੇ ਕੋਈ ਹੋਰ ਕਾਰ ਚਾਹੀਦੀ ਜਿਹੜੀ ਸਾਡੇ ਕੋਲ ਨਹੀਂ ਹੈ, ਅਸੀਂ ਉਹ ਵੀ ਅਰੇਂਜ ਕਰਾ ਸਕਦੇ ਹਾਂ।
ਜੀ।
ਉਸ ਤੋਂ ਇਲਾਵਾ ਜੇ ਕਿਸੇ ਭਰਾ ਨੇ ਵੇਚਣੀ ਹੈ ਜਾਂ ਕੋਈ ਵਿੱਚ ਐਕਸਚੇਂਜ ਕਰਨੀ ਹੈ ਤਾਂ ਉਹ ਵੀ ਕਰਾ ਸਕਦਾ।
ਠੀਕ ਹੈ ਜੀ। ਹਾਂਜੀ, ਤੇ ਜੇ ਕੋਈ ਵੀਰ ਨੇ ਗੱਡੀ ਐਕਸਚੇਂਜ ਕਰਨੀ ਆ ਤਾਂ ਉਹ ਵੀ ਭਾਜੀ ਹੁਣਾਂ ਕੋਲੇ ਲੈ ਕੇ ਆ ਸਕਦਾ, ਤੁਸੀਂ ਆਪਣੇ ਮਨਪਸੰਦ ਦੀ ਗੱਡੀ ਲੈ ਕੇ ਜਾ ਸਕਦੇ ਹੋ ਇੱਥੋਂ।
ਹਾਂਜੀ, ਨੈਕਸਟ ਕਾਰ ਹੈ ਵੋਕਸਵੈਗਨ ਦੀ ਵੈਂਟੋ।
ਹਾਂਜੀ ਜੀ, ਕਿਹੜਾ ਮਾਡਲ ਹੈ ਜੀ ਇਹ?
ਇਹ 2016 ਮਾਡਲ ਹੈ, ਹਾਈ ਲਾਈਨ ਮਾਡਲ ਆ, ਵੇਰੀਐਂਟ ਟੌਪ ਆ ਤੇ ਆਟੋਮੈਟਿਕ ਡੀਜ਼ਲ।
ਠੀਕ ਹੈ ਜੀ। ਜੀ
ਗੱਡੀ ਦੀ ਇੱਕ ਵਾਰੀ ਚੈੱਕ ਕਰੋ, ਸਾਰੀ ਓਰੀਜਨਲ ਕਾਰ ਆ।
ਦੋਸਤੋ, ਗੱਡੀ ਪੂਰੀ ਘੈਂਟ ਆ ਵੀ, ਦੇਖ ਸਕਦੇ ਆ। ਜਿੰਨੀਆਂ ਗੱਡੀਆਂ ਤੁਹਾਨੂੰ ਦਿਖਾਵਾਂਗੇ ਦੋਸਤੋ, ਗੱਡੀਆਂ ਪੂਰੀਆਂ ਅੱਜ ਵਧੀਆ ਗੱਡੀਆਂ ਦਿਖਾਵਾਂਗੇ ਤੁਹਾਨੂੰ। ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਗੱਡੀ ਬਹੁਤ ਘੈਂਟ ਆ ਦੋਸਤੋ ਇਹ, ਤੇ ਅੰਦਰੋਂ ਤੁਸੀਂ ਇੰਟੀਰੀਅਰ ਚੈੱਕ ਕਰੋ ਗੱਡੀ ਦਾ।
ਖੋਲੋ ਗੱਡੀ। ਹਾਂ, ਇੰਟੀਰੀਅਰ ਦੇਖੋ ਇੱਕ ਵਾਰੀ ਕਾਰ ਦਾ।
ਭਾਜੀ, ਇਹ ਕੀ ਡਿਮਾਂਡ 'ਚ ਹੈ ਗੱਡੀ ਜੀ ਇਹ?
ਇਹ ਗੱਡੀ ਵੀਰੇ 5,60,000 ਰੁਪਏ ਡਿਮਾਂਡ ਹੈ ਜੀ।
ਠੀਕ ਹੈ ਜੀ ਦੋਸਤੋ, 5,60,000 ਰੁਪਏ ਡਿਮਾਂਡ ਆ। ਬਾਕੀ ਔਨ ਟੇਬਲ ਤੁਹਾਡਾ ਮਾਣ ਤਾਣ ਜੋ ਵੀ ਹੋਊਗਾ ਤੁਹਾਡਾ ਭਾਜੀ ਹੁਣੀ ਕਰਕੇ ਤੋਰਨਗੇ, ਤੁਹਾਨੂੰ ਗੱਡੀ ਦੇ ਕੇ ਤੋਰਨਗੇ।
ਹਾਂਜੀ,
ਹਾਂਜੀ, ਅੱਗੇ ਕਿਹੜੀ ਹੈਗੀ ਜੀ?
ਅੱਗੇ ਆ ਗਈ ਵੀਰੇ ਸਕਾਰਪੀਓ ਆ ਗਈ ਮਹਿੰਦਰਾ ਦੀ ਐਸ ਸੀਰੀਜ਼ ਨਵੇਂ ਵਾਲੀ, ਜਿਹੜੀ 14 ਚ ਸਟਾਰਟਿੰਗ 'ਚ ਸ਼ੁਰੂ ਹੋਈ ਹੈ ਜਦੋਂ ਐਸ ਸੀਰੀਜ਼, S8 variant ਹੈ ਇਹਦਾ, 2014।
ਠੀਕ ਹੈ ਜੀ। ਜੀ, ਮਾਡਲ ਕਿਹੜਾ ਜੀ ਇਹ? 2014, ਠੀਕ ਹੈ ਜੀ।
ਹਾਂਜੀ, ਇਹ ਗੱਡੀ ਆਪਾਂ 8.25 ਲੱਖ ਰੁਪਏ ਦੀ ਡਿਮਾਂਡ ਹੈ।
ਠੀਕ ਹੈ ਜੀ।
ਹਾਂਜੀ,
ਦੋਸਤੋ, ਦੇਖ ਸਕਦੇ ਆ ਗੱਡੀ ਪੂਰੀ ਘੈਂਟ ਹੈ ਵੀ,
ਬੋਲੀ।
ਲਾਈ ਕੰਪਨੀ ਵਾਲੇ ਲੱਗੇ ਹੋਏ ਆ, ਟਾਇਰ ਟੱਪਾ ਦੋਸਤੋ ਵਧੀਆ ਲੱਗਿਆ ਗੱਡੀ ਨੂੰ। ਬਾਕੀ ਤੁਸੀਂ ਗੱਡੀ ਦਾ ਇੰਟੀਰੀਅਰ ਚੈੱਕ ਕਰੋ, ਦੇਖ ਸਕਦੇ ਆ ਤੁਸੀਂ ਗੱਡੀ ਦਾ ਇੰਟੀਰੀਅਰ ਵੀ ਬਹੁਤ ਸਾਫ਼ ਸੁਥਰਾ।
ਹਾਂਜੀ,
ਬਾਕੀ ਤੁਸੀਂ ਕੋਈ ਵੀ ਗੱਡੀ ਤੁਹਾਡੇ ਪਸੰਦ ਆਉਂਦੀ ਹੈ, ਵੀਰੇ ਹੁਣਾਂ ਕੋਲੇ ਵਿਜ਼ਿਟ ਕਰਿਓ, ਆਇਓ ਤੁਸੀਂ, ਗੱਡੀਆਂ ਦੇਖੋ, ਦੇਖ ਕੇ ਗੱਲਬਾਤ ਕਰੋ।
ਹਾਂਜੀ, ਅੱਗੇ ਕਿਹੜੀ ਹੈਗੀ ਜੀ?
ਅੱਗੇ ਆ ਗਈ ਆਪਣੇ ford figo।
ਹਾਂਜੀ, ਆ ਦੋਸਤੋ ford figo ਆ ਗਈ ਅੱਗੇ।
ਇਹ ਸਸਤੇ ਬਜਟ 'ਚ ਫਿਗੋ, ਜਿਹੜਾ ਫਿਗੋ ਦਾ ਮਤਲਬ ਕਿ ਅਸੀਂ ਚਾਹੁੰਦੇ ਵੀ ਖਾਸ ਕੋਈ ਕਸਟਮਰ ਜਿਹੜਾ ਪਿਆਰ ਕਰਦਾ ਉਹ ਫਿਗੋ ਕਾਰ ਨੂੰ ਸਪੈਸ਼ਲ।
ਜੀ।
ਮਤਲਬ ਇੰਨੀ ਕੁਆਲਿਟੀ ਵਾਲੀ ਕਾਰ ਆ, 70,000 ਕਿਲੋਮੀਟਰ ਚੱਲੀ ਹੈ ਸਿਰਫ ਜੈਨੂਅਨ। ਲੋਕਲ ਲੁਧਿਆਣਾ ਦਾ ਨੰਬਰ, ਡੀਜ਼ਲ 'ਚ।
ਠੀਕ ਹੈ ਜੀ। ਜੀ।
ਇਹ ਕਾਰ ਆਪਾਂ ਨੈਟ ਦੇ ਦਾਂਗੇ 2.5 ਲੱਖ ਰੁਪਏ ਦੀ ਦੇਣ ਵਾਲੇ।
ਠੀਕ ਹੈ ਜੀ।
ਹਾਂਜੀ।
ਦੋਸਤੋ, ਤੁਸੀਂ ਦੇਖ ਸਕਦੇ ਆ ford figo ਆਲ ਓਰੀਜਨਲ ਗੱਡੀ ਆ, ਬਹੁਤ ਘੈਂਟ ਆ
ਹਾਂ, ਟੱਚ ਸਕਰੀਨ ਇਹ ਵਿੱਚ ਵੱਡੀ ਲੱਗੀ ਹੋਈ ਹੈ ਤੇ ਮਿਊਜ਼ਿਕ ਸਿਸਟਮ ਅਪਗ੍ਰੇਡ ਆ, ਸਪੀਕਰ ਵੀ ਸਾਰੇ ਇਹਦੇ ਵਧੀਆ ਲੱਗੇ ਹੋਏ ਨੇ ਕੁਆਲਿਟੀ ਦੇ।
ਜੀ। ਦੋਸਤੋ, ਸਿਸਟਮ ਵਗੈਰਾ ਸਾਰਾ ਕੁਝ ਲੱਗਿਆ ਹੋਇਆ। ਬਾਕੀ ਅੰਦਰੋਂ ਇੰਟੀਰੀਅਰ ਚੈੱਕ ਕਰੋ ਤੁਸੀਂ। ਤੇ ਭਾਜੀ ਹੁਣ 2.5 ਲੱਖ ਰੁਪਈਆ ਡਿਮਾਂਡ ਰੱਖੀ ਆ, ਬਾਕੀ ਤੁਹਾਡਾ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ। ਫਾਈਨੈਂਸ ਇਹ ਤੇ ਵੀ ਹੋ ਜਾਊਗਾ ਜੀ?
ਫਾਈਨੈਂਸ ਸਾਰੀਆਂ ਤੇ ਵੀਰੇ, ਸਾਰੀਆਂ ਆਲਮੋਸਟ ਉੱਚੇ ਮਾਡਲ ਦੀਆਂ ਰੱਖੀਆਂ ਸਾਰੀਆਂ, ਜਿਨ੍ਹਾਂ ਤੇ ਫਾਈਨਾਂਸ ਹੋ ਜਾਵੇ।
ਜੀ ਜੀ। ਠੀਕ ਹੈ ਜੀ।
ਇਹ ਵੀਰੇ ਸੀ ਕਲਾਸ ਹੈ, 2013 ਮਾਡਲ।
ਠੀਕ ਹੈ ਜੀ।
ਇਹ ਗੱਡੀ ਆਪਾਂ ਦੇ ਦਾਂਗੇ 7.5 ਲੱਖ ਰੁਪਏ ਦੀ।
ਠੀਕ ਹੈ ਜੀ। ਦੋਸਤੋ, ਗੱਡੀ ਬਹੁਤ ਘੈਂਟ ਗੱਡੀ ਆ, ਦੇਖ ਸਕਦੇ ਆ ਤੁਸੀਂ।
ਹਾਂਜੀ, ਨੰਬਰ ਲਵਾ ਕੇ ਲੁਧਿਆਣੇ ਦਾ, ਉੱਤਰਾਖੰਡ ਦਾ ਨੰਬਰ ਹੈ, ਲੁਧਿਆਣੇ ਦਾ ਲਵਾ ਕੇ 7.5 ਲੱਖ ਰੁਪਏ ਦੀ ਕਰ ਦੇ ਦਾਂਗੇ।
ਠੀਕ ਹੈ ਜੀ। 7.5 ਲੱਖ ਰੁਪਏ ਭਾਜੀ ਹੁਣਾਂ ਨੇ ਰੇਟ ਦੱਸਿਆ ਆਪਾਂ ਨੂੰ, ਤੇ ਬਾਕੀ ਮੌਕੇ ਤੁਹਾਡਾ ਮਾਣ ਤਾਣ ਹੋ ਜਾਊਗਾ।
ਹਾਂਜੀ,
ਗੱਡੀ ਬਹੁਤ ਜ਼ਿਆਦਾ ਘੈਂਟ ਆ ਦੋਸਤੋ, ਦੇਖ ਸਕਦੇ ਆ ਤੁਸੀਂ। ਤੇ ਬਾਕੀ ਤੁਹਾਨੂੰ ਇੰਟੀਰੀਅਰ ਤੁਸੀਂ ਚੈੱਕ ਕਰ ਲਓ। ਟਾਇਰ ਟੱਪਾ ਗੱਡੀ ਦਾ ਬਹੁਤ ਘੈਂਟ ਆ, ਲਾਈਕ ਕੰਪਨੀ ਵਾਲੇ ਆ ਦੋਸਤੋ।
ਟਾਇਰ ਨਵੇਂ ਨੇ, ਮਿਚਲਿਨ ਦੇ ਟਾਇਰ ਨੇ।
ਦੇਖ ਸਕਦੇ ਹੋ ਤੁਸੀਂ ਦੋਸਤੋ ਇੰਟੀਰੀਅਰ। ਤੇ ਅੱਗੇ ਵੀ ਤੁਹਾਨੂੰ ਗੱਡੀਆਂ ਦਿਖਾਉਣੇ ਆ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਹਾਂਜੀ,
ਅੱਗੇ ਆ ਗਈ BMW ਦੀ X1।
ਆ ਦੋਸਤੋ ਗੱਡੀ ਨੂੰ
ਹਾਂ, ਦੂਜੇ ਨਾਂ ਤੇ ਕਾਰ ਹੈ ਇਹ।
ਜੀ।
ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ 4.5 ਲੱਖ ਰੁਪਏ ਦੀ।
ਠੀਕ ਹੈ ਜੀ।
ਹਾਂਜੀ,
ਆ ਦੋਸਤੋ, ਬਹੁਤ ਹੀ ਘੈਂਟ ਰੇਟ ਆ ਤੇ ਬਹੁਤ ਹੀ ਘੈਂਟ ਗੱਡੀ ਆ, ਆਹ ਦੇਖ ਸਕਦੇ ਹੋ ਤੁਸੀਂ। ਤੇ ਟਾਇਰ ਟੱਪਾ ਦੋਸਤੋ ਬਹੁਤ ਵਧੀਆ ਲੱਗਿਆ ਹੋਇਆ, ਲਾਏ ਕੰਪਨੀ ਵਾਲੇ ਲੱਗੇ ਆ। ਤੇ ਬਾਕੀ ਤੁਸੀਂ ਅੰਦਰੋਂ ਇੰਟੀਰੀਅਰ ਚੈੱਕ ਕਰੋ ਗੱਡੀ ਦਾ, ਬਹੁਤ ਵਧੀਆ ਕੰਡੀਸ਼ਨ ਦੀ ਗੱਡੀ ਕਹਿ ਸਕਦੇ ਆ ਦੋਸਤੋ।
ਇਹ ਨਹੀਂ ਸੇਲ ਤੇ ਹੈਗੀ।
ਹਾਂਜੀ, ਅੱਗੇ ਕਿਹੜੀ ਹੈ ਜੀ?
ਇਹ 7 ਸੀਟਰ ਚ ਫੈਮਿਲੀ ਕਾਰ ਮਿਲੇ, ਜਿਹੜਾ ਕੋਈ ਵੀ ਫੈਮਿਲੀ ਕਾਰ ਦੇਖਦਾ।
ਠੀਕ ਹੈ ਜੀ।
2014 ਦਸੰਬਰ ਦਾ ਮਾਡਲ ਆ, ਨਵੀਂ ਸ਼ੇਪ ਹੈ। ਇਹਨੂੰ ਕਹਿੰਦੇ ਹੁੰਡਈ ਦੀ ਸੈਂਟਾ ਫੀ ਕਾਰ ਹੈ।
ਠੀਕ ਹੈ ਜੀ। ਠੀਕ ਹੈ ਜੀ।
37-38 ਲੱਖ ਰੁਪਏ ਦੀ ਕਾਰ ਨਵੀਂ ਸੀ ਇਹ ਬਾਜ਼ਾਰ 'ਚ।
ਠੀਕ ਹੈ ਜੀ।
ਇਹਦੇ 'ਚ ਇੰਨੇ ਫੀਚਰ ਨੇ ਵੀ ਅੱਜ ਦੀ ਡੇਟ 'ਚ ਵੀ ਛੇਤੀ ਕਿਸੇ ਕਾਰ ਸਸਤੀ 'ਚ ਆਉਂਦੇ ਨਹੀਂ ਗੇ।
ਠੀਕ ਹੈ ਜੀ।
ਇਹ ਬਹੁਤ ਆਪਾਂ ਜਾਇਜ਼ ਰੇਟ 'ਤੇ ਨੋਵਾ ਸਕਾਰਪੀਓ ਦੇ ਭਾਅ 'ਤੇ ਕਾਰ ਦੇ ਦਾਂਗੇ ਅੱਜ ਇਹ।
ਠੀਕ ਹੈ ਜੀ।
ਤੇ ਇਹ ਤੁਹਾਨੂੰ ਦੇ ਦਾਂਗੇ ਸਿਰਫ 8.5 ਲੱਖ ਰੁਪਏ 'ਚ। ਹਰਿਆਣਾ ਦਾ ਨੰਬਰ ਹੈ, ਜਿਹਦੇ 'ਚ ਨੰਬਰ ਤੁਹਾਨੂੰ ਲਵਾ ਕੇ ਦੇਵਾਂਗੇ ਲੁਧਿਆਣੇ ਦਾ।
ਠੀਕ ਹੈ ਜੀ।
ਹਾਂਜੀ, 7 ਸੀਟਰ 4x4,
ਦੋਸਤੋ, ਤੁਹਾਨੂੰ ਹਰਿਆਣਾ ਨੰਬਰ ਗੱਡੀ ਆ, ਲੁਧਿਆਣੇ ਦਾ number ਲਾ ਕੇ ਵੀਰੇ ਹੁਣੀ ਦੇਣਗੇ, ਯਾਨੀ ਕਿ ਤੁਹਾਨੂੰ ਕੋਈ ਮੁਸ਼ਕਲ ਨਹੀਂ ਆਊਗੀ। ਦੇਖ ਸਕਦੇ ਆ ਗੱਡੀ ਪੂਰੀ ਘੈਂਟ ਆ, 7 ਸੀਟਰ ਗੱਡੀ ਆ ਜੀ।
ਇਹ ਆਟੋਮੈਟਿਕ ਟਰਾਂਸਮਿਸ਼ਨ 'ਚ ਆ ਤੇ 4x4 ਕਾਰ ਆ ਇਹ, 7 ਸੀਟਰ।
ਠੀਕ ਹੈ ਜੀ। ਜੀ।
ਹਾਂਜੀ,
ਤੇ ਤੁਸੀਂ ਆਇਓ ਬਾਈ ਹੁਣਾਂ ਕੋਲੇ, ਵਿਜ਼ਿਟ ਕਰਿਓ, ਗੱਡੀਆਂ ਬਹੁਤ ਘੈਂਟ ਆ, ਇੱਕ ਤੋਂ ਇੱਕ ਗੱਡੀ ਆ, ਦੇਖ ਸਕਦੇ ਹੋ ਤੁਸੀਂ।
ਹਾਂਜੀ ਜੀ।
ਇਸੂਜ਼ੂ D-Max। ਇਹ pika ਜਿਹਨੇ ਵੀ ਲੈਣਾ ਵੀ ਥੋੜਾ ਬਹੁਤਾ ਫੈਮਿਲੀ ਵੀ ਯੂਜ਼ ਆ ਜਾਂਦੀ ਹੈ, ਕੰਮ ਲਈ ਵੀ ਯੂਜ਼ ਆ ਜਾਂਦੀ ਹੈ, ਸਮਾਨ ਵਿੱਚ ਰੱਖ ਸਕਦੇ ਆ।
ਬਿਲਕੁਲ ਜੀ ਜੀ। ਦੋਸਤੋ, ਤੁਸੀਂ ਕੋਈ ਖੇਤੀਬਾੜੀ ਵਾਲਾ ਕੋਈ ਰੇਹ ਸਪਰੇਅ ਮਗਰ ਢੋਣੀ ਆ, ਕਿਸੇ ਵੀਰ ਨੇ ਫੈਮਿਲੀ ਤੌਰ ਤੇ ਹੀ ਵਰਤਣੀ ਆ, ਤਾਂ ਉਹਦੇ ਲਈ ਇੱਕ ਬੈਸਟ ਚੁਆਇਸ ਆ, ਹਨਾ ਜੀ?
ਅਲੋਏ ਟਾਇਰ ਦੇਖ ਲਓ ਬਿਲਕੁਲ। ਹਾਂ ਹਾਂ ਹਾਂ, ਸ਼ੌਂਕੀਆ ਵੀ ਲੋਕ ਟੂਰਿੰਗ ਲਈ ਵੀ ਮੰਗਦੇ ਨੇ, ਟੂਰਿੰਗ ਲਈ ਵੀ ਮੰਗਦੇ ਨੇ ਲੋਕ।
ਤੇ ਸ਼ੌਂਕੀਆ ਵੀ, ਹਾਂਜੀ ਹਾਂ, ਬਿਲਕੁਲ ਜੀ।
ਤੇ ਅਲੋਏ ਟਾਇਰ ਦੇਖੋ, ਇਹਦੇ ਬ੍ਰਾਂਡ ਨਿਊ ਨੇ।
ਜੀ।
ਇਹ ਕਾਰ ਆਪਾਂ 8.5 ਲੱਖ ਰੁਪਏ ਦੇ ਦਾਂਗੇ, 2018 ਮਾਡਲ ਹੈ।
ਠੀਕ ਹੈ ਜੀ।
ਹਾਂਜੀ।
ਤੇ ਗੱਡੀ ਬਹੁਤ ਘੈਂਟ ਆ ਦੋਸਤੋ, ਤੁਸੀਂ ਦੇਖ ਸਕਦੇ ਹੋ, 2018 ਮਾਡਲ ਆ।
ਹਾਂਜੀ।
ਤੇ ਬਾਈ ਜੀ ਉਹਨਾਂ ਨੇ ਰੇਟ ਆਪਾਂ ਨੂੰ ਦੱਸਤਾ ਸੀਗਾ, ਰੇਟ ਤੁਹਾਨੂੰ ਹੋਰ ਵੀ ਜਿੰਨਾ ਵੀ ਹੋ ਸਕਦਾ ਜਾਇਜ਼ ਕਰਕੇ ਦੇਣਗੇ।
8.5 ਲੱਖ ਰੁਪਈਆ।
ਤੁਸੀਂ ਦੇਖ ਸਕਦੇ ਹੋ, ਪਹਿਲਾਂ ਗੱਡੀ ਚੈੱਕ ਕਰੋ ਤੁਸੀਂ ਆ ਕੇ।
ਬਿਲਕੁਲ।
ਤੇ ਲਾਸਟ ਦੇ ਵਿੱਚ ਆਪਾਂ ਬਾਈ ਹੁਣਾਂ ਤੋਂ ਇੱਕ ਤੁਹਾਨੂੰ ਆਫਰ ਵੀ ਲੈ ਕੇ ਦਵਾਂਗੇ। ਕੋਈ ਵੀਡੀਓ ਆਪਣੀ ਸ਼ੇਅਰ, ਲਾਈਕ, ਸ਼ੇਅਰ ਕਰਕੇ ਆਉਂਦਾ ਤਾਂ ਬਾਈ ਜੀ ਹੁਣੀ ਕੋਈ ਨਾ ਕੋਈ ਖਾਸ ਆਫਰ ਆਪਾਂ ਜ਼ਰੂਰ ਲੈ ਕੇ ਜਾਵਾਂਗੇ।
ਹਾਂ, ਬਿਲਕੁਲ।
ਹਾਂਜੀ, ਅੱਗੇ ਕਿਹੜੀ ਹੈਗੀ ਜੀ?
ਅੱਗੇ ਆ ਗਈ ਵੀਰੇ Scorpio 2018 ਮਾਡਲ S11, ਜਿਹੜੀ 18 ਚ ਨਵੀਂ ਆ ਗਈ ਸੀ, ਇਹਨਾਂ ਦੇ ਆਪਣੇ ਚੇਂਜ ਕਰਤਾ ਜੀ, S10 ਤੋਂ S11 ਵਾਲਾ ਸੀਰੀਜ਼ ਆ ਗਈ ਸੀ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਤੇ ਸਾਰੀ ਓਰੀਜਨਲ ਕਾਰ ਆ, ਪਹਿਲੇ ਓਨਰ ਦੀ ਹੈ।
ਜੀ।
ਅਲਾਈ ਟਾਇਰ ਇਹਦੇ ਵਿੱਚ ਚੈੱਕ ਕਰ ਲਓ, ਬਿਲਕੁਲ ਬ੍ਰਾਂਡ ਨਿਊ ਨੇ।
ਠੀਕ ਹੈ ਜੀ। ਦੋਸਤੋ, ਲਾਈਟ ਟਾਇਰ ਚੈੱਕ ਕਰੋ ਪਹਿਲਾਂ ਤਾਂ, ਪੂਰੇ ਘੈਂਟ ਲੱਗਿਆ ਗੱਡੀ ਨੂੰ, ਗੱਡੀ ਬਹੁਤ ਜ਼ਿਆਦਾ ਘੈਂਟ ਆ, ਦੇਖ ਸਕਦੇ ਆ ਤੁਸੀਂ।
ਹਾਂਜੀ, ਕਾਲੇ ਰੰਗ ਦੀ ਕਾਰ ਆ। ਐਵਰ ਹਮੇਸ਼ਾ ਹੌਟ ਸੇਲ ਚ ਰਹਿੰਦੀ ਆ, ਹਮੇਸ਼ਾ ਹਮੇਸ਼ਾ ਡਿਮਾਂਡ ਜ਼ਿਆਦਾ।
ਤੇ ਜ਼ਿਆਦਾਤਰ ਬਲੈਕ ਕਲਰ ਦੀ ਗੱਡੀ ਦੀ ਡਿਮਾਂਡ ਜ਼ਿਆਦਾ ਰਹਿੰਦੀ ਹੈ ਜੀ। ਹਾਂਜੀ, ਤੇ ਤੁਸੀਂ ਉਹ ਦੇਖ ਸਕਦੇ ਆ।
ਖੋਲੇ ਸੌ ਇਹ ਤੁਹਾਨੂੰ ਦੇ ਦਾਂਗੇ ਆਪਾਂ 16 ਲੱਖ ਰੁਪਏ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਜੋ ਹੋਇਆ ਬੈਸਟ ਕਰ ਲਾਂਗੇ।
ਠੀਕ ਠੀਕ ਹੈ ਜੀ। ਦੋਸਤੋ, 16 ਲੱਖ ਰੁਪਏ ਡਿਮਾਂਡ ਆ ਭਾਜੀ ਹੁਣਾਂ ਵੱਲੋਂ, ਬਾਕੀ ਮੌਕੇ ਤੇ ਤੁਹਾਡਾ ਮਾਣ ਤਾਣ ਜ਼ਰੂਰ ਹੋਊਗਾ, ਦੇਖ ਸਕਦੇ ਹੋ ਤੁਸੀਂ। ਬਾਕੀ ਗੱਡੀ ਦਾ ਇੰਟੀਰੀਅਰ ਚੈੱਕ ਕਰੋ, ਬਹੁਤ ਘੈਂਟ ਆ ਗੱਡੀ। ਜੇ ਕੋਈ ਭਰਾ ਬਲੈਕ ਕਲਰ ਦੀ Scorpio ਲੈਣ ਦਾ ਸ਼ੌਕੀਨ ਆ ਤਾਂ ਭਾਜੀ ਹੁਣਾਂ ਨਾਲ ਗੱਲਬਾਤ ਕਰੇ। ਹਾਂਜੀ।
ਇਹ ਨੈਕਸਟ ਇਹ ਹੈਗੀ ਹੈ ਜੀ ਸਾਡੇ ਕੋਲੇ ਟੋਇਟਾ ਦੀ ਇਟਿਓਸ।
ਟੋਹ ਜੀ। ਹਾਂਜੀ
ਬਹੁਤ ਅੱਛੀ ਫੈਮਿਲੀ ਕਾਰ ਆ।
ਜੀ।
ਸਪੇਸ ਬਹੁਤ ਇਸ ਕਾਰ ਦੇ ਵਿੱਚ, ਖੁੱਲੀ ਡੁੱਲੀ ਬੜੀ ਹੈ, ਡਿੱਗੀ ਵੀ ਬਹੁਤ ਵੱਡੀ ਹੈ, ਇਹਦੀ ਕੰਮ ਕਰਨ ਲਈ ਵੀ ਲੋਕ ਲੈ ਕੇ ਜਾਂਦੇ ਨੇ, ਟੈਕਸੀ ਵਾਲੇ ਵੀਰ ਵੀ ਚਲਾ ਲੈਂਦੇ ਨੇ, ਸਾਰੇ ਪਾਸੇ ਕੰਮ ਆਉਂਦੀ ਹੈ, ਹਰੇਕ ਦੀ ਫੇਵਰਟ ਕਾਰ ਆ।
ਜੀ। ਠੀਕ, ਹਾਂਜੀ, ਬਿਲਕੁਲ ਜੀ। ਜੀ, ਬਿਲਕੁਲ ਬਿਲਕੁਲ ਜੀ।
ਟੋਇਟਾ ਦਾ ਨਾਂ ਹੀ ਬਹੁਤ ਹੈ ਯਾਨੀ ਕੁਆਲਿਟੀ 'ਚ। ਖੋਲਿਆ।
ਤੇ ਮਾਡਲ ਕਿਹੜਾ ਜੀ?
ਇਹ 2013 ਮਾਡਲ ਹੈ, ਪਹਿਲੇ ਪਹਿਲੇ ਨਾਂ ਦੀ ਕਾਰ ਹੈ।
13 ਮਾਡਲ ਹੈ ਜੀ। ਠੀਕ ਹੈ ਜੀ।
ਤੇ ਇਹ ਆਪਾਂ ਦੇ ਦਾਂਗੇ 3,40,000 ਰੁਪਏ।
ਦੋਸਤੋ, 3,40,000 ਰੁਪਏ ਭਾਜੀ ਹੁਣਾਂ ਵੱਲੋਂ ਡਿਮਾਂਡ ਆ। ਬਾਕੀ ਗੱਡੀ ਬਹੁਤ ਸਾਫ਼ ਸੁਥਰੀ ਹੈ, ਜੈਨੂਅਨ ਕਾਰ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਜਿੰਨੇ ਵੀ ਵੀਰ ਹੁਣਾਂ ਨੇ ਤੁਸੀਂ ਗੱਡੀਆਂ ਦੇਖੀਆਂ, ਆਪਾਂ ਨੂੰ ਕੱਲੀ ਕੱਲੀ ਗੱਡੀ ਬਾਰੇ ਦੱਸਿਆ ਵੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਰਿਟਰਨ ਦੇ ਵਿੱਚ ਹੀ ਮੰਨ ਕੇ ਚੱਲੋ ਤੁਸੀਂ।
ਬਿਲਕੁਲ।
ਤੇ ਸਾਫ਼ ਸੁਥਰਾ ਕੰਮ ਆ, ਤੁਸੀਂ ਵਿਜ਼ਿਟ ਕਰਿਓ।
ਅਗਲੀ ਕਾਰ ਇੱਕ endeavor।
ਹਾਂਜੀ।
ਇਹ ਸਸਤੇ ਬਜਟ ਕਿਸੇ ਨੇ ਵੀਰ ਨੇ endeavor ਦਾ ਸ਼ੌਂਕ ਪੂਰਾ ਕਰਨਾ, 2009 ਮਾਡਲ ਦੀ endeavor ਹੈ।
ਜੀ। ਠੀਕ ਹੈ ਜੀ।
ਗੱਡੀ ਤੁਸੀਂ ਚੈੱਕ ਕਰ ਸਕਦੇ ਹੋ ਇੰਟੀਰੀਅਰ ਦੀ ਸਾਰੀ, ਇੱਕ ਵਾਰੀ ਚੈੱਕ ਕਰਾ ਦਿਓ।
ਦੋਸਤੋ, endeavor ਆ ਗਈ, 2009 ਮਾਡਲ
ਇਹ 2009 ਮਾਡਲ, ਡੀਜ਼ਲ ਮੈਨੂਅਲ ਦੇ ਵਿੱਚ।
ਜੀ।
ਇਹ ਕਾਰ ਆਪਾਂ ਦੇ ਦਾਂਗੇ 2,80,000 ਦੀ।
ਦੋਸਤੋ, 2,80,000 ਰੁਪਏ ਡਿਮਾਂਡ ਆ, ਬਾਕੀ ਤੁਹਾਡਾ ਮਾਨਤਾਨ ਭਾਜੀ ਹੁਣੀ ਕਰ ਦੇਣਗੇ।
ਉਹ ਮਾਨਤਾਨ ਮੌਕੇ ਤੇ ਸਾਰਿਆਂ
ਹਾਂਜੀ, ਤੇ ਬਾਕੀ ਬਾਈ ਜੀ ਹੁਣਾਂ ਨੇ ਆਪਾਂ ਨੂੰ ਦੱਸਿਆ ਵੀ ਇੰਜਨ ਗੇਅਰ ਦੀ ਗੱਡੀ ਦੀ ਆਪਾਂ ਨੂੰ ਫੁੱਲ ਗਾਰੰਟੀ ਹੋਊਗੀ।
ਆ ਖੋਲਿਓ ਗੱਡੀ, ਖੋਲੋ ਖੋਲੋ,
ਤੇ ਗੱਡੀ ਦੋਸਤੋ ਤੁਸੀਂ ਚੈੱਕ ਕਰ ਸਕਦੇ ਆ, ਬਾਕੀ ਗੱਡੀ ਦਾ ਇੰਟੀਰੀਅਰ ਚੈੱਕ ਕਰੋ।
ਜ਼ੋਰ ਨਾਲ ਜ਼ੋਰ ਨਾਲ।
ਉਹ ਸਵਿਫਟ ਵਾਲੇ ਆਏ ਭਾਜੀ, ਦੇਖੋ ਉਹ ਵੀ ਆ ਗਏ।
ਹਾਂਜੀ ਭਾਜੀ, ਹੋਰ ਗੱਡੀ ਕਿਹੜੀ ਸੀ ਆਪਣੇ ਕੋਲ ਜੀ?
ਅੱਗੇ ਆ ਗਈ ਵੀਰੇ ਮਹਿੰਦਰਾ ਦੀ XUV 300।
ਜੀ।
2020 ਰਜਿਸਟਰਡ ਕਾਰ ਹੈ।
ਜੀ।
2019 ਦੇ ਦਸੰਬਰ ਦੀ ਮੈਨੂਫੈਕਚਰ ਹੈ।
ਠੀਕ ਹੈ ਜੀ।
ਪਹਿਲੇ ਓਨਰ ਦੀ ਕਾਰ ਹੈ।
ਜੀ।
ਸਰਟੀਫਾਈਡ ਪ੍ਰੋਡਕਟ ਜਿਹਨੂੰ ਕਹਿੰਦੇ ਆ। Total bumper to bumper car original ਆ।
ਜੀ। ਠੀਕ ਹੈ ਜੀ।
ਟਾਇਰ ਚਾਰੇ ਨਵੇਂ, ਸੀਟ ਤੇ ਮਹਿੰਗੇ ਵਾਲਾ ਮਾਡਲ ਲੱਗਿਆ ਹੋਇਆ।
ਜੀ।
ਇੰਸ਼ੋਰੈਂਸ ਇਹਦੀ ਡੈਫ ਕੈਪ ਆ ਦਸੰਬਰ 2024 ਤੱਕ।
ਜੀ।
ਤੇ ਦੋਨੇ ਚਾਬੀਆਂ, ਸਭ ਕੁਝ ਮਤਲਬ ਕਿ ਗੱਡੀ ਦਾ ਹੈਗਾ। ਦੇਖੋ ਗੱਡੀ ਇੱਕ ਚੈੱਕ ਕਰੋ, ਬ੍ਰਾਂਡ
ਦੋਸਤੋ, ਪੂਰੀ ਗੱਡੀ ਟਿਪ ਟੌਪ ਆ, ਲੁਧਿਆਣੇ ਦਾ ਨੰਬਰ ਆ ਗੱਡੀ ਨੂੰ, ਦੇਖ ਸਕਦੇ ਆ ਤੁਸੀਂ।
ਸਰਟੀਫਾਈਡ ਪ੍ਰੋਡਕਟ ਜਿਹਨੂੰ ਕਹਿੰਦੇ।
ਤੇ ਬਾਕੀ ਗੱਡੀ ਦਾ ਇੰਟੀਰੀਅਰ ਚੈੱਕ ਕਰੋ।
ਟੌਪ ਵਾਲਾ ਮਾਡਲ ਹੈ ਇਹ, ਡੀਜ਼ਲ ਦੇ ਵਿੱਚ ਮੈਨੂਅਲ ਚ W8।
ਜੀ। ਠੀਕ ਹੈ ਜੀ।
ਹਾਂਜੀ।
ਕੀ ਡਿਮਾਂਡ ਤੇ ਆ ਗੱਡੀ ਜੀ ਇਹ?
ਇਹ ਵੀਰੇ 8.5 ਲੱਖ ਰੁਪਏ।
ਠੀਕ ਹੈ ਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਨਾ ਜੀ?
ਬਾਕੀ ਮੌਕੇ ਮਾਨਤਾ ਰਹੇ।
ਜੀ।
ਹਾਂਜੀ।
ਹਾਂਜੀ, ਅੱਗੇ ਜੀ।
ਬਸ ਇਹ ਆਪਣਾ ਸਾਰਾ ਜਿਹੜਾ ਸੀਗਾ ਪ੍ਰਾਈਵੇਟ ਕਾਰਾਂ ਦਾ। ਇਸ ਤੋਂ ਨੈਕਸਟ ਇੱਕ ਅਸੀਂ ਹੋਰ ਵੀਡੀਓ ਬਣਾਵਾਂਗੇ ਜਿਹੜੀਆਂ ਕਿ ਕਮਰਸ਼ੀਅਲ ਕਾਰਾਂ ਦੀ ਹੋਊਗੀ।
ਦੋਸਤੋ, ਆ ਜਿਹੜੀਆਂ ਆਪਣੀ ਪ੍ਰਾਈਵੇਟ ਗੱਡੀਆਂ ਸੀ, ਤੁਹਾਨੂੰ ਗੱਡੀਆਂ ਦੀ ਵੀਡੀਓ ਦਿਖਾਤੀ ਆ ਤੇ ਆਪਾਂ ਹੋਰ ਵੀ ਗੱਡੀਆਂ ਦੀ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਾਂ ਗੱਡੀਆਂ ਦੀ ਤੁਹਾਨੂੰ ਕਮਰਸ਼ੀਅਲ ਗੱਡੀਆਂ ਬਾਰੇ ਦੀ ਵੀਡੀਓ ਦਿਖਾਵਾਂਗੇ ਤੇ ਅਗਲੀ ਵੀਡੀਓ ਤੁਸੀਂ ਕਮਰਸ਼ੀਅਲ ਗੱਡੀਆਂ ਜੇ ਕੋਈ ਭਰਾ ਲੈਣ ਦਾ ਸ਼ੌਕੀਨ ਆ ਤਾਂ ਉਹ ਵੀ ਵੀਡੀਓ ਸਾਡੀ ਦੇਖ ਸਕਦਾ।
ਬਿਲਕੁਲ।
ਧੰਨਵਾਦ।